ਸਨਮਾਨਯੋਗ ਹੈ। ਦੀਨਾ ਬੰਧੂ ਕਿਰਪਾਲੂ ਦਾਤਾਰ ਸਤਿਗੁਰੂ ਬਾਣੀ ਕੇ ਬੋਹਿਥ ਹੈ। ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਹੈ। ਧੰਨ ਸਤਿਗੁਰੂ ਚਵਰ ਛਤਰ ਤਖਤ ਦੇ ਮਾਲਕ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅਤੇ ਤੀਸਰੇ ਪਾਤਸ਼ਾਹ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਹੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਐਸੇ ਦੀਨ ਦਿਆਲ ਸਤਿਗੁਰੂ ਗੁਰੂ ਗਰੀਬ ਨਿਵਾਜ ਤੀਸਰੇ ਪਾਤਸ਼ਾਹ ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਸੰਨ ਸਾਹਿਬ ਜੀ ਵਿਖੇ ਆਪ ਸਭ ਸੰਗਤ ਹਾਜ਼ਰੀਆਂ ਭਰ ਰਹੇ ਹੋ। ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਦੀਵਾਨ ਸਜੇ, ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਅੰਮ੍ਰਿਤ ਵੇਲੇ ਫਰਮਾਨ ਬਖਸ਼ਿਸ਼ ਕੀਤਾ ਹੈ। ਸੱਤ ਸੌ ਉੱਨੀ ਅਤੇ ਵੀਹ ਅੰਗ ਤੇ ਸੁਭਾਈਮਾਨ ਹੈ। ਆਪਾਂ ਕੁਝ ਕੁ ਸਮਾਂ ਰਲ ਮਿਲ ਕੇ ਸਤਿਗੁਰਾਂ ਦੀ ਵਡਿਆਈ ਕਰਦੇ ਹਾਂ। ਸ਼ਬਦ ਦੀ ਵਿਚਾਰ ਪ੍ਰਾਰੰਭ ਕਰੀਏ। ਆਪਣੀਆਂ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਆਪਣੀ ਰਸਨਾ ਤੋਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਬੈਰਾੜੀ ਮਹੱਲਾ ਚੌਥਾ। ਬੈਰਾੜੀ ਰਾਗ ਹੈ। ਚੌਥੇ ਪਾਤਸ਼ਾਹ ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ। ਐਸੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਸਤਿਗੁਰੂ, ਉਹਨਾਂ ਨੇ ਸ਼ਬਦ ਉਚਾਰਨ ਕੀਤਾ ਹੈ। ਬੈਰਾੜੀ ਰਾਗ ਸਤਿਗੁਰਾਂ ਦੀ ਬਾਣੀ ਦੇ ਅੰਦਰ ਇਕੱਤੀ ਰਾਗ ਦਰਜ ਹਨ। ਪਹਿਲੇ ਨੰਬਰ ਤੇ ਸ੍ਰੀ ਰਾਗ, ਮਾਝ, ਗੌੜੀ, ਆਸਾ, ਗੂਜਰੀ। ਇਸ ਤਰ੍ਹਾਂ ਚੱਲਦਿਆਂ ਹੋਇਆਂ ਦਸਵੇਂ ਨੰਬਰ ਦਾ ਰਾਗ ਜਿਹੜਾ ਉਹ ਬੈਰਾੜੀ ਰਾਗ। ਟੋਡੀ ਤੋਂ ਬਾਅਦ ਬੈਰਾੜੀ ਰਾਗ ਆਰੰਭ ਹੁੰਦਾ ਹੈ। ਬੈਰਾੜੀ ਰਾਗ ਦੇ ਅੰਦਰ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ ਕਿ ਹਰੀ ਦਾ ਜਨ, ਪਰਮਾਤਮਾ ਦਾ ਸੇਵਕ ਜਿਹੜਾ ਹੈ ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ।
ਤੇ ਉਹਦਾ ਕੰਮ ਕੀ ਆ, ਉਹ ਕਰਦਾ ਕੀ ਆ? ਜਿਹੜਾ ਗੁਰੂ ਨੂੰ ਮੰਨਦਾ ਏ, ਗੁਰੂ ਦਾ ਸੇਵਕ ਆ, ਪਰਮਾਤਮਾ ਦਾ ਜਨ ਆ, ਸਤਿਗੁਰੂ ਜੀ ਕਹਿੰਦੇ ਹਰਿ ਜਨ ਰਾਮ ਨਾਮ ਗੁਣ ਗਾਵੈ। ਹਰੀ ਦਾ ਜਨ, ਹਰੀ ਪਰਮਾਤਮਾ, ਅਕਾਲ ਪੁਰਖ ਵਾਹਿਗੁਰੂ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ, ਦਾਤਾਂ ਦੇਣ ਵਾਲਾ ਪਰਮਾਤਮਾ ਜਿਹੜਾ ਹਰੀ ਹੈ, ਉਹਦਾ ਜਿਹੜਾ ਜਨ ਹੈ, ਸੇਵਕ ਬਣ ਜਾਂਦਾ ਹੈ, ਉਹ ਕਰਦਾ ਕੀ ਹੈ? ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਹਰਿ ਜਨ ਰਾਮ ਨਾਮ ਗੁਣ ਗਾਵੈ। ਉਹ ਆਪਣੀ ਜ਼ਿੰਦਗੀ ਦੇ ਵਿੱਚ ਸਭ ਨਾਲੋਂ ਉੱਤਮ ਕਰਮ ਜਿਹੜਾ ਕਰਦਾ ਹੈ, ਉਹ ਹਰੀ ਪਰਮਾਤਮਾ ਦੇ ਨਾਮ ਦੇ ਗੁਣਾਂ ਨੂੰ ਸਦਾ ਗਾਉਂਦਾ ਹੈ, ਪਰਮਾਤਮਾ ਦੀ ਵਡਿਆਈ ਕਰਦਾ ਹੈ। ਰਾਮ ਦਾ ਅਰਥ ਇੱਥੇ ਜਿਹੜਾ ਪਰਮਾਤਮਾ ਰਮਿਆ ਹੋਇਆ ਹੈ, ਹਰ ਚੀਜ਼ ਵਿੱਚ, ਜਰੇ ਵਿੱਚ ਉਹ ਪਰਮਾਤਮਾ ਵਸਦਾ ਹੈ, ਜਿਹਨੂੰ ਹਰੀ ਵੀ ਕਿਹਾ ਜਾਂਦਾ ਹੈ, ਰਾਮ ਵੀ ਕਿਹਾ ਜਾਂਦਾ ਹੈ, ਅੱਲਾ ਵੀ ਕਿਹਾ ਜਾਂਦਾ ਹੈ, ਵਾਹਿਗੁਰੂ ਵੀ ਕਿਹਾ ਜਾਂਦਾ ਹੈ। ਉਸ ਪਰਮਾਤਮਾ ਦੇ ਅਨੇਕਾਂ ਜਿਹੜੇ ਨਾਮ ਹਨ ਉਹ ਸਤਿਗੁਰਾਂ ਨੇ ਦਰਜ ਕੀਤੇ ਹਨ। ਹਰੀ ਦਾ ਜਨ ਕਿਹੋ ਜਿਹਾ ਹੋਣਾ ਚਾਹੀਦਾ ਹੈ? ਭਗਤ ਕਬੀਰ ਸਾਹਿਬ ਜੀ ਸਾਨੂੰ ਉਦਾਹਰਨ ਦਿੰਦੇ ਹਨ, ਕਹਿੰਦੇ ਕਿ ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ। ਇਹ ਹਰੀ ਦੇ ਜਨ ਦੀ ਡੈਫੀਨੇਸ਼ਨ ਹੈ ਕਿ ਹਰੀ ਦਾ ਜਨ, ਪਰਮਾਤਮਾ ਦਾ ਸੇਵਕ ਜਿਹੜਾ ਉਹ ਕਿੱਦਾਂ ਦਾ ਹੋਣਾ ਚਾਹੀਦਾ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ। ਕਹਿੰਦੇ ਆਪਣੇ ਮਨ ਦਾ ਜਿਹੜਾ ਅਭਿਮਾਨ ਹੈ ਉਹਨੂੰ ਛੱਡ ਦੇ, ਅਹੰਕਾਰ ਆ ਇਹਨੂੰ ਦੂਰ ਕਰ ਦੇ। ਜਿਸ ਤਰ੍ਹਾਂ ਇੱਕ ਰੋੜਾ ਰਾਹ ਦੇ ਵਿੱਚ ਪਿਆ ਹੁੰਦਾ ਵਾ, ਉਹ ਆਪਣੀ ਜਿਹੜੀ ਹੈ ਉਹਨੂੰ ਹਉਮੈ ਪ੍ਰਗਟ ਨਹੀਂ ਕਰਦਾ, ਆਉਂਦਾ ਜਾਂਦਾ ਮਨੁੱਖ ਉਹਨੂੰ ਠੁੱਡਾ ਮਾਰ ਸਕਦਾ ਹੈ, ਪੈਰ ਦੇ ਨਾਲ ਧੱਕ ਕਰਕੇ ਉਹਨੂੰ ਇੱਧਰ ਉੱਧਰ ਕਰ ਸਕਦਾ ਹੈ। ਕਹਿਣ ਲੱਗੇ ਇਸ ਤਰ੍ਹਾਂ ਤੂੰ ਆਪਣੇ ਮਨ ਦੀ ਨਿਮਰਤਾ ਧਾਰਨ ਕਰ। ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ। ਕਹਿੰਦੇ ਆਪਣੇ ਮਨ ਦਾ ਜਿਹੜਾ ਅਹੰਕਾਰ ਆ ਉਹਨੂੰ ਦੂਰ ਕਰ ਦੇ, ਪਏ ਹੋਏ ਰੋੜੇ ਦੇ ਵਾਂਗੂ ਨਿਮਰਤਾ ਧਾਰਨ ਕਰ। ਤੇ ਸ- ਭਗਤ ਕਬੀਰ ਸਾਹਿਬ ਜੀ ਫਿਰ ਕਹਿਣ ਲੱਗੇ ਕਿ ਜੇ ਰੋੜਾ ਹੈ ਉਹ ਆਪਣਾ ਸੁਭਾਅ ਜਿਹੜਾ ਉਹ ਬਦਲਦਾ ਨਹੀਂ ਆ, ਕਿਉਂਕਿ ਉਹ ਕਠੋਰ ਰਹਿੰਦਾ। ਜਿੰਨਾ ਮਰਜ਼ੀ ਉਹਨੂੰ ਕੋਈ ਠੋਡੇ ਮਾਰੀ ਜਾਵੇ, ਜੋ ਮਰਜ਼ੀ ਕੁਝ ਕਰੀ ਜਾਵੇ, ਉਹ ਕਦੇ ਕੋਮਲ ਨਹੀਂ ਹੁੰਦਾ, ਉਹ ਸੁਭਾਅ ਨਹੀਂ ਬਦਲਦਾ, ਉਹ ਕਠੋਰ ਹੀ ਰਹਿੰਦਾ, ਸਖਤ ਹੀ ਰਹਿੰਦਾ।
ਤੇ ਅਗਲੀ ਉਦਾਹਰਨ ਦਿੰਦੇ ਹਨ, ਕਹਿਣ ਲੱਗੇ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕਉ ਦੁੱਖ ਦੇ। ਕਹਿੰਦੇ ਜੇ ਤੂੰ ਰੋੜਾ ਵੀ ਹੋ ਗਿਆ ਤੇ ਫੇਰ ਕੀ ਹੋਇਆ, ਕਿਉਂਕਿ ਜਿਹੜਾ ਆਉਣ ਜਾਣਾ ਵਾਲਾ ਵਾ, ਰਾਹੀ ਆ, ਪੰਥੀ ਆ, ਉਹਨੂੰ ਰੋੜਾ ਜਿਹੜਾ ਉਹ ਦੁੱਖ ਦਿੰਦਾ। ਦੁੱਖ ਕਿੱਦਾਂ ਦਿੰਦਾ ਹੈ ਕਿ ਜੇ ਮਨੁੱਖ ਨੰਗੇ ਪੈਰੀ ਤੁਰਿਆ ਜਾ ਰਿਹਾ ਜਾਂ ਉਹਨੇ ਕੁਝ ਚੱਪਲ ਪਾਈ ਆ, ਉਹ ਰੋੜਾ ਉਹਨੂੰ ਵੱਜਦਾ ਹੈ, ਉਹਦੇ ਪੈਰ ਵਿੱਚੋਂ ਖੂਨ ਵਗਦਾ ਹੈ, ਸੱਟ ਲੱਗ ਜਾਂਦੀ। ਕਹਿਣ ਲੱਗੇ ਜੇ ਤੂੰ ਰੋੜਾ ਵੀ ਹੋ ਗਿਆ ਹੈ, ਪਰ ਰੋੜਾ ਵੀ ਕਿਤੇ ਨਾ ਕਿਤੇ ਮਨੁੱਖ ਨੂੰ ਦੁੱਖ ਦਿੰਦਾ ਹੈ। ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕਉ ਦੁਖ ਦੇ, ਐਸਾ ਤੇਰਾ ਦਾਸ ਹੋਏ ਜਿਉ ਧਰਨੀ ਮੈ ਖੇਹ। ਅਗਲੀ ਉਦਾਹਰਨ ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ ਰੋੜੇ ਦਾ ਸੁਭਾਅ ਛੱਡ ਕਰਕੇ ਤੂੰ ਇਸ ਤਰ੍ਹਾਂ ਹੋ ਜਿੱਦਾਂ ਧਰਤੀ ਦੇ ਉੱਤੇ ਖੇਹ ਹੈ, ਮਿੱਟੀ ਹੈ, ਮਿੱਟੀ ਦੀ ਤਰ੍ਹਾਂ ਹੋ ਜਾ ਕਿ ਜਿਹੜਾ ਮਰਜ਼ੀ ਤੇਰੇ ਉੱਤੋਂ ਦੀ ਲੰਘੀ ਜਾਵੇ, ਲਤਾੜੀ ਜਾਵੇ। ਇਹ ਹਰੀ ਦੇ ਜਨ ਦੇ ਨਿਮਰਤਾ ਦੇ ਗੁਣ ਭਗਤ ਕਬੀਰ ਸਾਹਿਬ ਜੀ ਦੱਸਦੇ। ਐਸਾ ਤੇਰਾ ਦਾਸ ਹੋਏ ਜਿਉ ਧਰਨੀ ਮੈਂ ਖੇਹ, ਕਬੀਰ ਖੇਹ ਹੋਈ ਤੋ ਕਿਆ ਭਇਆ। ਫੇਰ ਕਹਿਣ ਲੱਗੇ ਜੇ ਤੂੰ ਖੇਹ ਵੀ ਬਣ ਗਿਆ, ਮਿੱਟੀ ਵੀ ਬਣ ਗਿਆ ਤੇ ਕੀ ਹੋਇਆ? ਜੋ ਉੱਡ ਲਾਗੇ ਅੰਗ, ਕਹਿੰਦੇ ਜਦੋਂ ਹਵਾ ਆਉਂਦੀ, ਹਨੇਰੀ ਆਉਂਦੀ ਆ, ਉੱਡ ਕਰਕੇ ਤੂੰ ਕਿਸੇ ਨੇ ਚਿੱਟੇ ਕੱਪੜੇ ਪਾਏ ਹਨ, ਬਸਤਰ ਪਾਏ ਹੋਣ ਤੇ ਉਹਦੇ ਉੱਤੇ ਜਾ ਕਰਕੇ ਮਿੱਟੀ ਜਿਹੜੀ ਲੱਗ ਜਾਂਦੀ, ਇਹ ਚੰਗੀ ਗੱਲ ਨਹੀਂ। ਕਬੀਰ ਕਹਿਣ ਲੱਗੇ ਇਹੋ ਜਿਹਾ ਤੂੰ ਦਾਸ ਬਣ ਜਾ ਕਿ ਜਿੱਦਾਂ ਇੱਕ ਮਿੱਟੀ ਹੈ। ਫੇਰ ਕਹਿਣ ਲੱਗੇ ਜੇ ਮਿੱਟੀ ਵੀ ਤੂੰ ਬਣ ਜਾਂਦਾ ਹੈ ਤੇ ਆਉਣ ਵਾਲੇ ਜਾਣ ਵਾਲੇ ਨੂੰ ਉੱਡ ਕਰਕੇ ਇਹ ਉਹਦੇ ਸਰੀਰ ਉੱਤੇ ਲੱਗਦੀ, ਉਹਦਾ ਸਰੀਰ ਜਿਹੜੇ ਕੱਪੜਿਆਂ ਨੂੰ ਮੈਲੇ ਹੋ ਜਾਂਦੇ ਨੇ। ਕਬੀਰ ਖੇਹ ਹੋਈ ਤੋ ਕਿਆ ਭਇਆ, ਜੋ ਉੱਡ ਲਾਗੇ ਅੰਗ, ਹਰ ਜਨ ਐਸਾ ਚਾਹੀਏ ਜਿਉ ਪਾਨੀ ਸਰਬੰਗ। ਤੀਜੀ ਉਦਾਹਰਨ ਭਗਤ ਕਬੀਰ ਸਾਹਿਬ ਜੀ, ਪਹਿਲਾਂ ਰੋੜੇ ਦੀ, ਦੂਜੇ ਤੇ ਉਹਨਾਂ ਨੇ ਮਿੱਟੀ ਖੇਹ ਦੀ ਉਦਾਹਰਨ ਦਿੱਤੀ, ਤੀਜੇ ਨੰਬਰ ਤੇ ਕਹਿਣ ਉਹਨਾਂ ਪਾਣੀ ਦੀ ਉਦਾਹਰਨ ਦਿੱਤੀ ਕਿ ਹਰੀ ਦਾ ਜਨ ਸੇਵਕ ਜਿਹੜਾ ਉਹ ਪਾਣੀ ਵਰਗਾ ਹੋਣਾ ਚਾਹੀਦਾ ਹੈ। ਤੇ ਕਹਿਣ ਲੱਗੇ ਜੇ ਪਾਣੀ ਵਰਗਾ ਵੀ ਹੋ ਜਾਵੇ, ਪਾਣੀ ਜਿਹੜਾ ਵਾ ਉਹ ਆਪਣਾ ਸੁਭਾਅ ਇੱਕ ਨਹੀਂ ਰੱਖਦਾ, ਕਿਸੇ ਵੇਲੇ ਉਹ ਤੱਤਾ ਵੀ ਹੋ ਜਾਂਦਾ ਤੇ ਠੰਡਾ ਵੀ ਹੋ ਜਾਂਦਾ। ਕਬੀਰ ਪਾਣੀ ਹੋਇਆ ਤਾਂ ਕਿਆ ਭਇਆ, ਸੀਰਾ ਤਾਤਾ ਹੋਏ। ਕਹਿਣ ਲੱਗੇ ਜੇ ਗਰਮੀ ਆਉਂਦੀ ਆ ਤੇ ਉਹ ਬੜਾ ਤੱਤਾ ਹੋ ਜਾਂਦਾ ਹੈ, ਜੇ ਸਿਆਲ ਆਉਂਦਾ ਹੈ, ਸਰਦੀ ਦੀ ਰੁੱਤ ਆਉਂਦੀ ਤੇ ਬੜਾ ਠੰਡਾ ਹੋ ਜਾਂਦਾ ਹੈ। ਕਬੀਰ ਪਾਣੀ ਹੋਇਆ ਤਾਂ ਕਿਆ ਭਇਆ, ਸੀਰਾ ਤਾਤਾ ਹੋਏ, ਤੇ ਫਿਰ ਭਗਤ ਕਬੀਰ ਸਾਹਿਬ ਜੀ ਨੂੰ ਪੁੱਛੀਏ ਵੀ ਕਬੀਰ ਸਾਹਿਬ ਜੀ, ਹਰੀ ਦਾ ਜਨ ਸੇਵਕ ਕਿੱਦਾਂ ਦਾ ਹੋਣਾ ਚਾਹੀਦਾ ਹੈ? ਤੁਸੀਂ ਆਖ ਦਿੱਤਾ ਕਿ ਰੋੜਾ ਵੀ ਨਿਮਰਤਾ ਹੈ, ਰੋੜੇ ਵਰਗਾ ਹੋ ਜਾ। ਫਿਰ ਤੁਸੀਂ ਆਪ ਹੀ ਕਹਿ ਦਿੱਤਾ ਕਿ ਰੋੜਾ ਜਿਹੜਾ ਹੈ ਉਹ ਆਪਣਾ ਸੁਭਾਅ ਨਹੀਂ ਬਦਲਦਾ। ਜੇ ਮਿੱਟੀ ਦੀ ਗੱਲ ਕੀਤੀ, ਫਿਰ ਤੁਸੀਂ ਇਹ ਗੱਲ ਕਹਿ ਦਿੱਤੀ ਕਿ ਮਿੱਟੀ ਵਰਗਾ ਨਹੀਂ, ਕਿਸੇ ਦੇ ਕੱਪੜਿਆਂ ਨੂੰ ਮੈਲ ਲੱਗਦੀ ਹੈ। ਪਾਣੀ ਵਰਗਾ ਹੋ ਜਾ, ਕਹਿਣ ਲੱਗੇ ਪਾਣੀ ਵਰਗਾ ਨਹੀਂ, ਪਾਣੀ ਵੀ ਜਿਹੜਾ ਵਾ ਉਹ ਤੱਤਾ ਹੋ ਜਾਂਦਾ, ਕਦੇ ਠੰਡਾ ਹੋ ਜਾਂਦਾ। ਤੇ ਫਿਰ ਅਸੀਂ ਪੁੱਛੀਏ ਭਗਤ ਕਬੀਰ ਸਾਹਿਬ ਜੀ ਨੂੰ, ਹਰੀ ਦਾ ਜਨ ਸੇਵਕ ਕਿੱਦਾਂ ਦਾ ਹੋਣਾ ਚਾਹੀਦਾ ਹੈ? ਕਹਿਣ ਲੱਗੇ ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਕਹਿਣ ਲੱਗੇ ਪਰਮਾਤਮਾ ਦਾ ਸੇਵਕ ਹਰੀ ਦਾ ਜਨ ਇੱਦਾਂ ਦਾ ਹੋਣਾ ਚਾਹੀਦਾ ਜਿੱਦਾਂ ਦਾ ਹਰੀ ਪਰਮਾਤਮਾ ਆਪ ਆ। ਪਰਮਾਤਮਾ ਨਿਰਭਉ ਆ, ਉਹਨੂੰ ਕਿਸੇ ਦਾ ਡਰ ਨਹੀਂ, ਉਹਦਾ ਸੇਵਕ ਵੀ ਨਿਰਭਉ ਹੋਣਾ ਚਾਹੀਦਾ। ਉਸ ਪਰਮਾਤਮਾ ਦਾ ਕਿਸੇ ਦੇ ਨਾਲ ਵੈਰ ਨਹੀਂ ਰੱਖਦਾ। ਤੇ ਮਨੁੱਖ ਜਿਹੜਾ ਪਰਮਾਤਮਾ ਦਾ ਜਨ ਆ, ਸੇਵਕ ਹੈ, ਉਹ ਨਿਰਵੈਰ ਵੀ ਹੋਣਾ ਚਾਹੀਦਾ। ਉਹ ਪਰਮਾਤਮਾ ਦੇ ਗੁਣਾਂ ਨੂੰ ਗਾਉਣ ਵਾਲਾ ਹੋਣਾ ਚਾਹੀਦਾ ਹੈ। ਕਹਿਣ ਲੱਗੇ ਹਰੀ ਦਾ ਜਨ, ਹਰੀ ਦਾ ਸੇਵਕ, ਪਰਮਾਤਮਾ ਦਾ ਸਿੱਖ, ਉਹ ਹਰੀ ਵਰਗਾ ਹੋਣਾ ਚਾਹੀਦਾ ਹੈ। ਜੇ ਉਹ ਹਰੀ ਵਰਗਾ ਨਹੀਂ ਹੁੰਦਾ ਤੇ ਉਹਦਾ ਨਾਮ ਜਪਿਆ, ਸਿਮਰਨ ਕੀਤਾ ਜੇ ਸਫਲ ਨਹੀਂ ਹੋਇਆ। ਇੱਥੇ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਹਰ ਜਨ ਰਾਮ ਨਾਮ ਗੁਣ ਗਾਵੇ। ਹਰੀ ਦਾ ਜਨ ਸੇਵਕ ਜਿਹੜਾ ਉਹ ਪਰਮਾਤਮਾ ਦੇ ਗੁਣਾਂ ਨੂੰ ਸਦਾ ਗਾਉਂਦਾ ਹੈ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਜੇ ਕੋਈ ਉਸ ਮਨੁੱਖ ਦੀ ਨਿੰਦਿਆ ਵੀ ਕਰਦਾ ਹੈ, ਉਹ ਆਪਣੇ ਗੁਣ ਨੂੰ, ਸੁਭਾਅ ਨੂੰ ਕਦੇ ਬਦਲਦਾ ਨਹੀਂ ਹੈ। ਗੁਰੂ ਘਰ ਆਉਣ ਵਾਲਿਆਂ ਦੀ, ਬਾਣੀ ਪੜ੍ਹਨ ਵਾਲਿਆਂ ਦੀ, ਪਰਮਾਤਮਾ ਨਾਲ ਜੁੜੇ ਹੋਏ ਮਨੁੱਖਾਂ ਦੀ ਅਕਸਰ ਹੀ ਵੇਖਦੇ ਕਿ ਆਮ ਲੋਕ ਬੜੀ ਨਿੰਦਿਆ ਕਰਦੇ ਕਿ ਗੁਰਦੁਆਰੇ ਜਾਣਾ, ਪਾਠ ਕਰਨਾ, ਇਹ ਵਿਹਲੇ ਬੰਦਿਆਂ ਦਾ ਕੰਮ ਹੈ, ਸਾਡੇ ਕੋਲ ਇੰਨਾ ਟਾਈਮ ਹੈ ਨਹੀਂ। ਤੇ ਜੇ ਕੋਈ ਜਾਂਦਾ ਹੈ ਫੇਰ ਵੀ ਅੱਗੋਂ ਪਿੱਛੋਂ ਦੀ ਨਿੰਦਿਆ ਕਰੀ ਜਾਣੀ ਆ। ਪਰ ਜਿਹੜਾ ਗੁਰੂ ਦਾ ਸਿੱਖ ਆ, ਗੁਰੂ ਤੇ ਵਿਸ਼ਵਾਸ ਰੱਖਦਾ, ਉਹ ਨਿੰਦਿਆ ਦੀ ਪਰਵਾਹ ਨਹੀਂ ਕਰਦਾ, ਆਪਣੇ ਸੁਭਾਅ ਨੂੰ ਨਹੀਂ ਬਦਲਦਾ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਆਪਣੇ ਗੁਣ ਨੂੰ ਉਹ ਗਵਾਉਂਦਾ ਨਹੀਂ ਤੇ ਗਵਾਉਣਾ ਵੀ ਨਹੀਂ ਚਾਹੀਦਾ। ਕਹਿਣ ਵਾਲੇ ਬੜਾ ਕੁਝ ਕਹਿੰਦੇ ਆ, ਜੇ ਮਨੁੱਖ ਪਰਮਾਤਮਾ ਦੇ ਨਾਲ ਜੁੜਿਆ ਤੈਨੂੰ ਰਹਿਣਾ ਚਾਹੀਦਾ। ਇੱਕ ਬਿਆਸ ਮਹਾਰਿਸ਼ੀ ਜੀ ਹੋਏ ਹਨ, ਉਹ ਨਦੀ ਦੇ ਕਿਨਾਰੇ ਸੁਭਾ ਤੁਰੇ ਜਾ ਰਹੇ ਸਨ, ਨਾਲ ਉਹਨਾਂ ਦੇ ਸੇਵਕ ਸਨ। ਉਹਨਾਂ ਦੇ ਹਰੀ ਦੇ ਜਨ ਦੀ ਸੁਭਾਅ ਦੀ ਆਪਾਂ ਗੱਲ ਕਰਨ ਲੱਗੇ ਕਿ ਆਪਣਾ ਸੁਭਾਅ ਜਿਹੜਾ ਸਾਧੂ ਸੰਤ ਮਹਾਂਪੁਰਸ਼ ਸਿੱਖ ਜਿਹੜਾ ਉਹ ਬਦਲਦਾ ਨਹੀਂ। ਬਿਆਸ ਮਹਾਰਿਸ਼ੀ ਜੀ ਤੁਰੇ ਜਾ ਰਹੇ ਹਨ ਨਦੀ ਦੇ ਕਿਨਾਰੇ ਤੇ ਉਹਨਾਂ ਨੇ ਵੇਖਿਆ ਕਿ ਨਦੀ ਦੇ ਵਿੱਚ ਇੱਕ ਬਿੱਛੂ ਜਿਹੜਾ ਉਹ ਰੁੜਦਾ ਜਾ ਰਿਹਾ ਹੈ।
ਉਹਨਾਂ ਨੇ ਦਿਆਲਤਾ ਵਿਖਾਈ ਹੈ, ਉਸ ਬਿੱਛੂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਬਿੱਛੂ ਨੂੰ ਬਾਹਰ ਕੱਢਣ ਵਾਸਤੇ ਜਦੋਂ ਹੋਰ ਕੋਈ ਸਾਧਨ ਨਾ ਵੇਖਿਆ ਤੇ ਉਹਨਾਂ ਨੇ ਆਪਣੇ ਹੱਥ ਦੇ ਨਾਲ ਜਿਹੜਾ ਬਿੱਛੂ ਸੀ ਉਹਨੂੰ ਕੱਢਣ ਦੀ ਕੋਸ਼ਿਸ਼ ਕੀਤੀ ਤੇ ਬਿੱਛੂ ਦਾ ਸੁਭਾਅ ਹੈ, ਉਹਨੇ ਡੰਗ ਮਾਰਿਆ। ਸੇਵਕ ਜਿਹੜਾ ਬਾਹਰ ਖਲੋਤਾ ਸੀ ਉਹਨੇ ਆਖਿਆ ਕਿ ਮਹਾਰਿਸ਼ੀ ਜੀ, ਇਹ ਜਿਹੜਾ ਬਿੱਛੂ ਆ ਇਹ ਬੜਾ ਖਤਰਨਾਕ ਜਾਨਵਰ ਆ, ਇਹਨੂੰ ਰਹਿਣ ਦਿਓ। ਉਹਨਾਂ ਨੇ ਦੂਜੀ ਵਾਰ ਫੇਰ ਕੱਢਿਆ, ਬਿੱਛੂ ਨੇ ਆਪਣੇ ਸੁਭਾਅ ਦੇ ਅਨੁਸਾਰ ਉਹਨੇ ਡੰਗ ਮਾਰਿਆ। ਉਹ ਸੇਵਕ ਨੇ ਫੇਰ ਆਖਿਆ ਹੈ ਕਿ ਇਹ ਖਤਰਨਾਕ ਬਿੱਛੂ ਹੈ, ਜਾਨਵਰ ਹੈ, ਤੇ ਆਪ ਜੀ ਇਹਨੂੰ ਬਾਹਰ ਨਾ ਕੱਢੋ, ਰੁੜ੍ਹਨ ਦਿਓ। ਤੇ ਜਦੋਂ ਤੀਜੀ ਵਾਰ ਉਹਨਾਂ ਨੇ ਜ਼ੋਰ ਦੇ ਨਾਲ, ਤਰੀਕੇ ਦੇ ਨਾਲ ਆਪਣੇ ਹੱਥ ਤੇ ਰੱਖ ਕਰਕੇ ਨਦੀ ਦੇ ਵਿੱਚੋਂ ਬਾਹਰ ਕੱਢ ਦਿੱਤਾ। ਫਿਰ ਰਿਸ਼ੀ ਜੀ ਆਪਣੇ ਸੇਵਕ ਨੂੰ ਪੁੱਛਣ ਲੱਗੇ ਕਿ ਤੁਸੀਂ ਕੀ ਕਹਿ ਰਹੇ ਸੀ? ਉਹ ਕਹਿਣ ਲੱਗਾ ਕਿ ਮਹਾਰਿਸ਼ੀ ਜੀ, ਅਸੀਂ ਤੁਹਾਨੂੰ ਇਹ ਗੱਲ ਆਖੀ ਕਿ ਬਿੱਛੂ ਜਿਹੜਾ ਖਤਰਨਾਕ ਹੈ, ਇਹ ਡੰਗ ਮਾਰਦਾ, ਇਹਦਾ ਸੁਭਾਅ ਆ, ਤੇ ਇਹਨੂੰ ਰਹਿਣ ਦਿਓ, ਰੁੜ੍ਹਨ ਦਿਓ। ਤੇ ਉਹ ਕਹਿਣ ਲੱਗੇ ਜੇ ਇਹ ਜਾਨਵਰ ਹੋ ਕਰਕੇ ਆਪਣਾ ਸੁਭਾਅ ਨਹੀਂ ਬਦਲਦਾ ਤੇ ਅਸੀਂ ਉਸ ਪਰਮਾਤਮਾ ਦੇ ਸੇਵਕ ਹਾਂ, ਅਸੀਂ ਵੀ ਆਪਣਾ ਸੁਭਾਅ ਨਹੀਂ ਬਦਲ ਸਕਦੇ। ਕਿ ਸਾਡਾ ਫਰਜ਼ ਹੈ ਭਲਾ ਕਰਨਾ, ਪਰਮਾਤਮਾ ਦਾ ਨਾਮ ਜਪਣਾ, ਸਿਮਰਨ ਕਰਨਾ, ਕਿਸੇ ਤੇ ਦਇਆ ਕਰਨੀ, ਕਿਸੇ ਦੀ ਜਾਨ ਬਚਾਉਣੀ। ਅਸੀਂ ਵੀ ਆਪਣੇ ਸੁਭਾਅ ਨੂੰ, ਗੁਣ ਨੂੰ ਬਦਲ ਨਹੀਂ ਸਕਦੇ। ਇੱਥੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਸਾਨੂੰ ਸਮਝਾਇਆ ਹੈ ਕਿ ਜੇ ਕੋਈ ਤੁਹਾਡੀ ਭਲਿਆ ਨਿੰਦਾ ਵੀ ਕਰਦਾ ਏ, ਕਦੇ ਆਪਣੇ ਗੁਣ ਨੂੰ ਛੱਡਿਓ ਨਾ। ਪਰਮਾਤਮਾ ਦਾ ਨਾਮ ਜਪਣਾ, ਸਿਮਰਨ ਕਰਨੀ, ਗੁਰੂ ਘਰ ਆਉਣਾ ਮਨੁੱਖ ਤੋਂ ਛੱਡੀ ਨਾ। ਨਿੰਦਿਆ ਕਰਨ ਵਾਲੇ ਬੜੇ ਮਨੁੱਖ ਹਨ, ਤੇ ਜੇ ਕੋਈ ਨਿੰਦਿਆ ਕਰਦਾ ਏ, ਆਪਣੇ ਜਿਹੜੇ ਹਨ ਉਹ ਕੱਪੜੇ ਧੋਂਦਾ ਏ। ਨਿੰਦਕ ਹਮਰੇ ਕੱਪੜੇ ਧੋਏ, ਉਹ ਸਾਡੀ ਮੈਲ ਖਾਂਦਾ ਏ, ਧੋਂਦਾ ਏ, ਸਾਡਾ ਜੀਵਨ ਚੰਗਾ ਬਣ ਜਾਂਦਾ। ਜੇ ਕੋਈ ਨਿੰਦਿਆ ਵੀ ਕਰਦਾ ਏ, ਆਪਣੇ ਗੁਣ ਸੁਭਾਅ ਨੂੰ ਹਰੀ ਦਾ ਜਨ ਸੇਵਕ ਹੈ ਜਿਹੜਾ, ਉਹ ਕਦੇ ਛੱਡਦਾ ਨਹੀਂ। ਰਹਾਉ, ਇਹ ਰਹਾਉ ਦਾ ਬੰਦ ਹੈ। ਸਤਿਗੁਰੂ ਜੀ ਵਿਸ਼ਰਾਮ ਦੇ ਕਰਕੇ ਅੱਗੇ ਸਾਨੂੰ ਸਮਝਾਉਂਦੇ ਹਨ, ਜੋ ਕਿਛ ਕਰੇ ਸੋ ਆਪੇ ਸੁਆਮੀ ਹਰ ਆਪੇ ਕਾਰ ਕਮਾਵੈ। ਹਰੀ ਦਾ ਜਿਹੜਾ ਸੇਵਕ ਆ, ਸਿੱਖ ਆ, ਉਹਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ ਕਿ ਜੋ ਕੁਝ ਵੀ ਕਰਨ ਵਾਲਾ ਹੈ, ਕਰਾਉਣ ਵਾਲਾ ਹੈ, ਉਹ ਪਰਮਾਤਮਾ ਆਪ ਹੀ ਕਰਦਾ ਹੈ। ਜੇ ਕੋਈ ਸਾਡੀ ਨਿੰਦਿਆ ਕਰਦਾ ਹੈ, ਉਹਦੇ ਕੋਲੋਂ ਵੀ ਉਹ ਪਰਮਾਤਮਾ ਕਰਾ ਰਿਹਾ ਹੈ ਕਿ ਮੇਰੇ ਸਿੱਖ ਸੇਵਕ ਦੀ ਮੈਲ ਜਿਹੜੀ ਉਹ ਧੋ ਦਵੇ, ਇਹਦਾ ਮਨ ਨਿਰਮਲ ਹੋ ਜਾਵੇ। ਜੋ ਕਿਛ ਕਰੇ ਸੋ ਆਪੇ ਸੁਆਮੀ ਹਰ ਆਪੇ ਕਾਰ ਕਮਾਵੇ। ਉਹ ਗੁਰੂ ਦੇ ਪਰਮਾਤਮਾ ਦੇ ਆਸ਼ੇ ਅਨੁਸਾਰ ਹੀ ਮਨੁੱਖ ਨਿੰਦਿਆ ਕਰਦਾ ਹੈ।
ਤੇ ਕੋਈ ਗੁਰੂ ਦੀ ਕਿਰਪਾ ਦੇ ਨਾਲ ਉਹਦੇ ਹੁਕਮ ਵਿੱਚ ਚੱਲ ਕੇ ਪਰਮਾਤਮਾ ਦੀ ਵਡਿਆਈ ਕਰਦਾ ਹੈ। ਜੋ ਕੁਝ ਵੀ ਕਰਦਾ ਹੈ, ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਉਹ ਸਾਰਾ ਕੁਝ ਪਰਮਾਤਮਾ ਸੁਆਮੀ ਮਾਲਕ ਆ, ਉਹ ਆਪ ਹੀ ਕਰਨ ਵਾਲਾ ਹੈ। ਹਰ ਆਪੇ ਕਾਰ ਕਮਾਵੇ, ਸਾਰੀਆਂ ਕਾਰ ਵਿਹਾਰ, ਜੋ ਕੁਝ ਵੀ ਬੁਲਾਉਣ ਵਾਲਾ ਉਹ ਪਰਮਾਤਮਾ ਆਪ ਹੀ ਕਰਦਾ ਪਿਆ ਹੈ। ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੇ। ਕਹਿੰਦੇ ਜੇ ਕੋਈ ਨਿੰਦਿਆ ਕਰਦਾ ਹੈ, ਉਹਨੂੰ ਵੀ ਉਸ ਪਰਮਾਤਮਾ ਨੇ ਮੱਤ ਦਿੱਤੀ ਹੈ, ਜਿੰਨੀ ਕੁ ਅਕਲ ਦਿੱਤੀ ਹੈ, ਸੋਝੀ ਦਿੱਤੀ ਹੈ, ਉਸੇ ਹਿਸਾਬ ਦੇ ਨਾਲ ਉਹ ਦੁਨੀਆ ਤੇ ਮਨੁੱਖ ਜੀਂਦਾ ਹੈ। ਹਰ ਆਪੇ ਬੋਲ ਬੁਲਾਵੇ, ਆਪ ਹੀ ਉਹ ਪਰਮਾਤਮਾ ਉਹਦੇ ਕੋਲੋਂ ਬੋਲ ਬੁਲਾਉਂਦਾ ਹੈ। ਮਨੁੱਖ ਦੀ ਸਮਰੱਥਾ ਨਹੀਂ ਹੈ ਕਿ ਆਪ ਬੋਲ ਸਕੇ। ਜਦੋਂ ਸਵਾਸਾਂ ਦੀ ਪੂੰਜੀ ਖਤਮ ਹੋ ਜਾਂਦੀ ਤੇ ਮਨੁੱਖ ਬੋਲ ਨਹੀਂ ਸਕਦਾ। ਇਹ ਪਰਮਾਤਮਾ ਕਿਰਪਾ ਕਰਦਾ, ਜਿੱਦਾਂ ਮਨੁੱਖ ਨੂੰ ਚਲਾਉਂਦਾ ਉਸ ਤਰ੍ਹਾਂ ਚੱਲਦਾ ਹੈ। ਉਹ ਆਪ ਹੀ ਸਤਿਗੁਰੂ ਜੀ ਸਾਰਾ ਕੁਝ ਕਰਾਉਂਦੇ ਹਨ, ਨਿੰਦਕ ਦੇ ਕੋਲੋਂ ਉਹ ਗੱਲਾਂ ਬੁਲਾਉਂਦੇ ਹਨ। ਹਰ ਆਪੇ ਪੰਚ ਤੱਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੇ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਇਹ ਜਿੰਨਾ ਜਗਤ ਬਣਿਆ ਇਹ ਪੰਜਾਂ ਤੱਤਾਂ ਤੋਂ ਬਣਿਆ ਹੈ। ਪੰਜ ਤੱਤ ਕਿਹੜੇ ਹਨ? ਪਾਣੀ, ਅੱਗ, ਹਵਾ, ਧਰਤੀ ਤੇ ਆਕਾਸ਼। ਇਹ ਪੰਜ ਤੱਤ। ਪੰਜਾਂ ਤੱਤਾਂ ਤੋਂ ਇਹ ਸਾਰਾ ਸੰਸਾਰ ਪਰਮਾਤਮਾ ਨੇ ਸ੍ਰਿਸ਼ਟੀ ਰਚੀ। ਪਾਂਚ ਤੱਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ। ਗੁਰੂ ਤੇਗ ਬਹਾਦਰ ਮਹਾਰਾਜ ਜੀ ਜਦੋਂ ਅਸੀਂ ਭੋਗ ਦੇ ਸ਼ਲੋਕ ਪੜ੍ਹਦੇ ਹਾਂ, ਉਹਦੇ ਵਿੱਚ ਵੀ ਇਹ ਸ਼ਬਦ ਆਉਂਦਾ ਹੈ ਕਿ ਪੰਜਾਂ ਤੱਤਾਂ ਦਾ ਜਿਹੜਾ ਸਰੀਰ ਸਾਡਾ ਬਣਿਆ ਹੈ, ਅੱਗ, ਪਾਣੀ, ਹਵਾ, ਧਰਤੀ ਤੇ ਆਕਾਸ਼। ਤੇ ਇਹਨਾਂ ਪੰਜਾਂ ਦੇ ਵਿੱਚ ਵਿੱਚ ਧਾਤੂ ਪੰਚ ਆਪ ਪਾਵੇ, ਉਹ ਪੰਜ ਚੀਜ਼ਾਂ, ਪੰਜ ਗੁਣ ਜਿਹੜੇ ਹਨ ਉਹ ਪਰਮਾਤਮਾ ਨੇ ਰੱਖੇ ਹਨ। ਅੱਗ ਦੇ ਵਿੱਚ ਰੂਪ ਦਾ ਜਿਹੜਾ ਸਤਿਗੁਰਾਂ ਨੇ ਤੱਤ ਰੱਖਿਆ, ਵਿੱਚ ਧਾਤੂ ਪੰਚ ਆਪ ਪਾਵੇ, ਇਹਨਾਂ ਪੰਜਾਂ ਦੇ ਵਿੱਚ ਅਗਾਂਹ ਪੰਜ ਤੱਤ ਜਿਹੜੇ ਹਨ ਉਹ ਪਰਮਾਤਮਾ ਨੇ ਰੱਖੇ ਹਨ। ਪਾਣੀ ਦੇ ਵਿੱਚ ਸਵਾਦ ਦਾ ਗੁਣ ਹੈ, ਹਵਾ ਦੇ ਵਿੱਚ ਸਪਰਸ਼ਤਾ ਦਾ ਗੁਣ ਹੈ, ਤੇ ਜਿਹੜਾ ਆਕਾਸ਼ ਉਹਦਾ ਸ਼ਬਦ ਦੇ ਨਾਲ ਸੰਬੰਧ ਹੈ। ਇਹਨਾਂ ਪੰਜਾਂ ਤੱਤਾਂ ਦੇ ਨਾਲ ਪੰਜ ਸਤਿਗੁਰ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਨੇ ਇਹ ਗੁਣ ਰੱਖੇ ਹਨ। ਇਹ ਪੰਜਾਂ ਤੱਤਾਂ ਦਾ ਵਿਸਥਾਰਾ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਨੇ ਕੀਤਾ ਹੈ। ਉਹਨਾਂ ਦੇ ਅਗਾਂਹ ਪੰਜ ਤੱਤ ਜਿਹੜੇ ਹਨ ਉਹ ਪਰਮਾਤਮਾ ਨੇ ਵ- ਰੱਖੇ ਹਨ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰ ਆਪੇ ਝਗਰ ਚੁਕਾਵੇ। ਗੁਰੂ ਰਾਮਦਾਸ ਮਹਾਰਾਜ ਜੀ ਵੱਡੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲੈ ਕਰਕੇ ਕਹਿਣ ਲੱਗੇ, ਕਥਨ ਕਰਦੇ ਹਨ, ਜਨ ਨਾਨਕ ਸਤਿਗੁਰ ਮੇਲੇ ਆਪੇ। ਕਿ ਨਾਨਕ ਉਹ ਸਤਿਗੁਰ ਸੱਚਾ ਗੁਰੂ ਜਿਹੜਾ ਵਾ ਉਹ ਆਪ ਹੀ ਮਨੁੱਖਾਂ ਨੂੰ ਆਪਣੇ ਨਾਲ ਮੇਲਦਾ ਹੈ।
ਜੇ ਉਹਦੀ ਕਿਰਪਾ ਹੋਵੇ ਤਾਂ ਹੀ ਮਨੁੱਖ ਗੁਰੂ ਘਰ ਆ ਸਕਦਾ ਹੈ, ਨਾਮ ਜਪ ਸਕਦਾ ਹੈ, ਸਿਮਰਨ ਕਰ ਸਕਦਾ ਹੈ, ਆਪਣੇ ਜੀਵਨ ਨੂੰ ਸਫਲਾ ਕਰ ਸਕਦਾ ਹੈ। ਜੇ ਉਹ ਗੁਰੂ ਕਿਰਪਾ ਕਰੇ ਤੇ ਆਪਣੇ ਨਾਲ ਮੇਲ ਲਵੇ। ਜੇ ਪਰਮਾਤਮਾ ਗੁਰੂ ਦਾ ਮਿਲਾਪ ਸਾਨੂੰ ਹੋ ਜਾਵੇਗਾ, ਕਹਿਣ ਲੱਗੇ ਹਰ ਆਪੇ ਝਗਰ ਚੁਕਾਵੇ। ਫਿਰ ਮਨੁੱਖ ਦੇ ਅੰਦਰ ਜਿੰਨੇ ਵੀ ਝਗੜੇ ਹਨ, ਭਾਵੇਂ ਉਹ ਦੁਨੀਆ ਦਾ ਕਲ ਕਲੇਸ਼ ਹੈ, ਬਾਹਰੀ ਸਾਡੇ ਝਗੜੇ ਹਨ, ਦੁਨਿਆਵੀ ਸਾਨੂੰ ਚਿੰਤਾ ਰਹਿੰਦੀ, ਦੁੱਖ ਰਹਿੰਦਾ, ਉਹ ਵੀ ਸਤਿਗੁਰੂ ਜੀ ਦੂਰ ਕਰ ਦਿੰਦੇ ਹਨ। ਤੇ ਜਿਹੜੇ ਸਾਡੇ ਅੰਦਰ ਪੰਜ ਵਿਕਾਰ ਹਨ, ਜਿਹਨੂੰ ਝਗੜਦਿਆਂ ਝਗੜਦਿਆਂ ਮਨੁੱਖ ਦੀ ਸਾਰੀ ਉਮਰ ਲੰਘ ਜਾਂਦੀ, ਇਹ ਵੱਸ ਵਿੱਚ ਨਹੀਂ ਆਉਂਦੇ, ਜਿੱਤੇ ਨਹੀਂ ਜਾਂਦੇ। ਗੁਰੂ ਦੇ ਸ਼ਬਦ ਦੇ ਨਾਲ ਹੀ ਮਨੁੱਖ ਜਿੱਤ ਸਕਦਾ। ਕਹਿਤ ਕਬੀਰ ਪੰਚ ਕੋ ਝਗੜਾ। ਭਗਤ ਕਬੀਰ ਸਾਹਿਬ ਜੀ ਕਹਿੰਦੇ ਇਹਨਾਂ ਪੰਜਾਂ ਦੇ ਨਾਲ ਅਸੀਂ ਰੋਜ਼ ਝਗੜਾ ਕਰਦੇ। ਜੇ ਕਾਮ ਨੂੰ ਮਾਰਦੇ ਤੇ ਕ੍ਰੋਧ ਆ ਜਾਂਦਾ, ਕ੍ਰੋਧ ਨੂੰ ਮਾਰਦੇ ਤੇ ਕਾਮ ਅੰਦਰ ਆ ਜਾਂਦਾ, ਅਹੰਕਾਰ ਆ ਜਾਂਦਾ, ਲੋਭ ਆ ਜਾਂਦਾ ਹੈ। ਕਹਿਣ ਲੱਗੇ ਇਹਨਾਂ ਪੰਜਾਂ ਦੇ ਨਾਲ ਸਾਰੀ ਉਮਰ ਬੰਦਾ ਝਗੜਾ ਕਰਦਾ ਹੈ। ਕਹਿਤ ਕਬੀਰ ਪੰਚ ਕੋ ਝਗੜਾ ਝਗਰਤ ਜਨਮ ਗਵਾਇਆ। ਕਹਿੰਦੇ ਝਗੜਦਿਆਂ ਝਗੜਦਿਆਂ ਮਨੁੱਖ ਦਾ ਜਨਮ ਜਿਹੜਾ ਗਵਾਚ ਜਾਂਦਾ ਹੈ, ਇਹ ਪੰਜ ਕਦੇ ਜਿੱਤੇ ਨਹੀਂ ਜਾਂਦੇ। ਜੇ ਗੁਰੂ ਕਿਰਪਾ ਕਰੇ, ਗੁਰੂ ਦਾ ਸ਼ਬਦ ਸਾਡੇ ਹਿਰਦੇ ਵਿੱਚ ਵਸ ਜਾਵੇ, ਮਨੁੱਖ ਗੁਰੂ ਵਾਲਾ ਬਣ ਜਾਵੇ, ਗੁਰੂ ਦਾ ਮੇਲ ਇਹਨੂੰ ਹਾਸਲ ਹੋ ਜਾਵੇ, ਆਪਣੇ ਚਰਨਾਂ ਨਾਲ ਗੁਰੂ ਮਿਲਾ ਲਵੇ, ਕਹਿਣ ਲੱਗੇ ਹਰ ਆਪੇ ਝਗੜ ਚੁਕਾਵੇ। ਫਿਰ ਅੰਦਰ ਦੇ ਦੇ ਝਗੜੇ ਜਿਹੜੇ ਹਨ, ਬਾਹਰ ਦੇ ਝਗੜੇ ਹਨ, ਉਹ ਮਨੁੱਖ ਦੇ ਮੁੱਕ ਜਾਂਦੇ ਹਨ ਤੇ ਉਹ ਪਰਮਾਤਮਾ ਵਿੱਚ ਲੀਨ ਹੋ ਜਾਂਦਾ ਹੈ। ਇਹ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਨੇ ਅੱਜ ਦੇ ਫਰਮਾਨ ਅੰਦਰ ਸਾਡੇ ਤੇ ਬਖਸ਼ਿਸ਼ ਕੀਤੀ ਹੈ ਕਿ ਹਰੀ ਦਾ ਜਿਹੜਾ ਜਨ ਸੇਵਕ ਹੈ, ਉਹ ਸਦਾ ਵਾਸਤੇ ਪਰਮਾਤਮਾ ਦੇ ਗੁਣ ਗਾਉਂਦਾ ਹੈ। ਜੇ ਕੋਈ ਨਿੰਦਿਆ ਕਰਦਾ ਹੈ, ਨਿੰਦਿਆ ਦੀ ਉਹ ਪਰਵਾਹ ਨਹੀਂ ਕਰਦਾ, ਉਹ ਪਰਮਾਤਮਾ ਵਿੱਚ ਮਗਨ ਰਹਿੰਦਾ, ਉਸ ਪਰਮਾਤਮਾ ਦੇ ਗੁਣਾਂ ਨੂੰ ਗਾਉਂਦਾ ਰਹਿੰਦਾ। ਉਹਨੂੰ ਇਹ ਸਮਝ ਆ ਜਾਂਦੀ ਜੋ ਕੁਝ ਵੀ ਪਰਮਾਤਮਾ ਕਰ ਰਿਹਾ, ਉਹਨੇ ਆਪ ਹੀ ਸਾਰਾ ਕੁਝ ਕਰਾ ਰਿਹਾ ਹੈ, ਬੁਲਾ ਰਿਹਾ ਹੈ। ਨਿੰਦਿਆ ਹੋ ਰਹੀ ਤੇ ਉਹ ਪਰਮਾਤਮਾ ਆਪ ਹੀ ਕਰਾ ਰਿਹਾ, ਸਾਡੀ ਮੈਲ ਧੋਤੀ ਜਾਂਦੀ। ਜੇ ਗੁਰੂ ਦਾ ਮਿਲਾਪ ਮਨੁੱਖ ਨੂੰ ਹੋ ਜਾਵੇ, ਇਹਦੇ ਸਾਰੇ ਝਗੜੇ ਜਿਹੜੇ ਹਨ ਉਹ ਦੂਰ ਹੋ ਜਾਂਦੇ ਹਨ। ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ। ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਨ, ਆਪ ਉਹਨਾਂ ਦੇ ਸ਼ਬਦ ਦੀ ਵਿਚਾਰ ਜਿਹੜੀ ਸਾਡੇ ਹਿਰਦੇ ਵਿੱਚ ਵਸੇ, ਸਾਡੀ ਕਹਿਣੀ ਕਰਨੀ ਕਥਨੀ ਜਿਹੜੀ ਇੱਕ ਹੋ ਜਾਵੇ, ਜੋ ਅਸੀਂ ਕਹਿੰਦੇ ਹਾਂ ਉਹਦੀ ਵਿਚਾਰ ਸਾਡੇ ਹਿਰਦੇ ਵਿੱਚ ਵੀ ਵਸੇ। ਸਤਿਗੁਰੂ ਜੀ ਤਰਸ ਕਰਨ, ਦਇਆ ਕਰਨ, ਦਰੋਂ ਘਰੋਂ ਨਾਮ ਸਿਮਰਨ ਗੁਰਸਿੱਖੀ ਜੀਵਨ ਨਾਮ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਹਾਲ ਕਰਨ। ਦਰ ਆਈ ਸੰਗਤ ਦੀ ਹਾਜ਼ਰੀ ਪ੍ਰਵਾਨ ਕਰਕੇ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਮਾਫੀ ਬਖਸ਼ਿਸ਼ ਕਰਨੀ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਸਭ ਸੰਗਤ ਬਖਸ਼ਣ ਯੋਗ ਜੋ ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬੁੱਧੀ ਚੇਤਾ ਤੇ ਸੁਧਾਰ ਬਖਸ਼ਿਸ਼ ਕਰਨ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਹਰ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ। ਹਰ।